ਪੰਜਾਬ ਤੋਂ ਇੱਕ ਖਬਰ ਆਈ ਹੈ ਕਿ ਕਿੱਦਾਂ ਰੁਪਿੰਦਰ ਕੌਰ ਦੀ ਗੰਦੀ ਆਸ਼ਕੀ ਦੇ ਭੇਟ ਚੜ੍ਹਿਆ ਗੁਰਵਿੰਦਰ ਸਿੰਘ। ਕਿਸ ਤਰ੍ਹਾਂ ਇੱਕ ਇਕਲੌਤਾ ਮਾਂ ਦਾ ਪੁੱਤ ਇਸ ਗੰਦੀ ਆਸ਼ਕੀ ਦੇ ਭੇਟ ਚੜ੍ਹ ਗਿਆ ਔਰ ਇਸ ਰੁਪਿੰਦਰ ਕੌਰ ਨੇ ਆਪਣੇ ਆਸ਼ਕ ਨਾਲ ਮਿਲ ਕੇ ਕਿਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹਦੇ ਬਾਰੇ ਗੱਲ ਕਰਾਂਗੇ। ਕਿਉਂਕਿ ਇਹ ਕੋਈ ਪਹਿਲੀ ਘਟਨਾ ਤਾਂ ਹੈ ਨਹੀਂ, ਨਾ ਹੀ ਕੋਈ ਇਹ ਆਖਰੀ ਹੋਣੀ ਆ। ਇਹ ਉਹ ਪੰਜਾਬ ਨਹੀਂ ਆ ਜਿਹੜਾ ਕਿ ਕਦੇ ਕਿਤਾਬਾਂ ਦੇ ਵਿੱਚ ਪੜ੍ਹਿਆ ਸੀਗਾ। ਇਹ ਉਹ ਪੰਜਾਬ ਨਹੀਂ ਆ ਜਿਹੜਾ ਸਾਡੇ ਦਾਦੀਆਂ ਦਾਦਿਆਂ ਨੇ ਸਾਨੂੰ ਕਹਾਣੀਆਂ ਦੇ ਵਿੱਚ ਸੁਣਾਇਆ ਸੀਗਾ। ਤੇ ਹੁਣ ਪਤਾ ਲੱਗਦਾ ਪਿਆ ਕਿ ਕਿਉਂ ਜਿਹੜਾ ਉਹ ਪਰਦੇਸੀ ਇੱਕ ਵਾਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਚਲੇ ਜਾਂਦਾ, ਉਹ ਵਾਪਸ ਕਿਉਂ ਨਹੀਂ ਆਪਣੀ ਧਰਤੀ ਤੇ ਆਉਂਦਾ, ਉਹਨੂੰ ਕਿਉਂ ਨਹੀਂ ਆਪਣੀ ਧਰਤੀ ਦੇ ਨਾਲ ਪਿਆਰ ਰਹਿੰਦਾ। ਕਿਉਂਕਿ ਹਰ ਰੋਜ਼ ਆਏ ਦਿਨ ਐਦਾਂ ਦੀ ਇੱਕ ਨਾ ਇੱਕ ਘਟਨਾ ਆਂਦੀ ਹੀ ਰਹਿੰਦੀ ਹੈ, ਜਿਹੜੀਆਂ ਕਿ ਰੁਕਣ ਦਾ ਨਾਂ ਨਹੀਂ ਲੈਂਦੀਆਂ। ਤੇ ਉਹ ਪੰਜਾਬ ਨੂੰ ਜਿਹੜਾ ਕਿ ਸਾਡੇ ਲਈ ਇੱਕ ਧਰਮ ਸੀਗਾ ਤੇ ਉਹਨੂੰ ਸ਼ਰਮਸ਼ਾਰ ਕਰਦੀਆਂ ਐਦਾਂ ਦੀਆਂ ਘਟਨਾਵਾਂ। ਕਤੇ ਸਰਬਜੀਤ ਕੌਰ ਧਰਮ ਦੀ ਆੜ ਦੇ ਵਿੱਚ ਰਹਿ ਕੇ ਆਪਣੀ ਹਵਸ ਪੂਰੀ ਕਰਨ ਲਈ ਬਾਰਡਰਾਂ ਤੇ ਬਾਰਡਰ ਕ੍ਰਾਸ ਕਰਕੇ ਚਲੇ ਜਾਂਦੀ ਆ ਤੇ ਸਾਰਿਆਂ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੰਦੀ ਆ। ਉੱਥੇ ਹੀ ਇਹ ਰੁਪਿੰਦਰ ਕੌਰ ਨੇ, ਜਿਹੜੀ ਕਿ ਕੁਛ ਹੀ ਦਿਨ ਪਹਿਲਾਂ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਸੀ, ਇਸ ਨੇ ਆਪਣੇ ਆਸ਼ਕ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਦਾ ਕਤਲ ਕਰ ਦਿੱਤਾ। ਤੁਹਾਨੂੰ ਸੋਚਣ ਦੇ ਵਿੱਚ ਮਜਬੂਰ ਹੋਵੋਗੇ ਕਿ ਇਹ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਘਰ ਵਾਲਾ ਘਰ ਵਾਲੀ ਦਾ, ਕਿ ਜਿਹੜਾ ਕਿ ਇਸ ਰਿਸ਼ਤੇ ਨੂੰ ਇਸ ਨੇ ਕਿਸ ਬੁਰੀ ਤਰੀਕੇ ਦੇ ਨਾਲ ਕੁਚਲਿਆ। ਕੋਈ ਸੋਚ ਵੀ ਨਹੀਂ ਸਕਦਾ ਕਿ ਆਪਣੀ ਘਰ ਵਾਲੀ ਹੀ ਹੁਣ ਆਪਣੀ ਜਾਨ ਦੀ ਦੁਸ਼ਮਣ ਆ। ਸੋ ਇਹਦੇ ਬਾਰੇ ਅੱਜ ਗੱਲ ਕਰਾਂਗੇ, ਤੁਹਾਡੇ ਰੂਹ ਕੰਬ ਜਾਏਗੀ ਇਹ ਘਟਨਾ ਸੁਣ ਕੇ, ਕਿਸ ਤਰ੍ਹਾਂ ਰੁਪਿੰਦਰ ਕੌਰ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਹ ਇਕੱਲਾ ਇਕੱਲਾ ਪੁੱਤ ਸੀਗਾ ਮਾਪਿਆਂ ਦਾ, ਜਿਹੜਾ ਕਿ ਪੂਰੀ ਕੁੱਲ ਨੂੰ ਹੀ ਬਰਬਾਦ ਕਰਤਾ, ਖਤਮ ਹੀ ਕਰਤਾ। ਕੁਛ ਵੀ ਨਹੀਂ ਬਚਿਆ ਉਹ ਬੁੱਢੇ ਮਾਂ-ਬਾਪ ਦੇ ਕੋਲ, ਜਿਨ੍ਹਾਂ ਦਾ ਇੱਕ ਇੱਕ ਪੁੱਤ ਸੀਗਾ, ਔਰ ਉਹਨੂੰ ਇਸ ਔਰਤ ਨੇ ਆਪਣੀ ਆਸ਼ਕੀ ਦੇ ਲਈ, ਆਪਣੀ ਹਵਸ ਦੇ ਲਈ ਕਹਿ ਲਓ ਜਾਂ ਕੁਛ ਵੀ ਕਹਿ ਲਓ, ਮਾਰ ਦਿੱਤਾ। ਬਹੁਤ ਲੋਕ ਕਹਿੰਦੇ ਆ ਕਿ ਆਸ਼ਕੀ ਹੁੰਦੀ ਆ, ਆਸ਼ਕ ਦਾ ਕੋਈ ਵੀ ਧਰਮ ਨਹੀਂ ਹੁੰਦਾ, ਦੀਨ ਨਹੀਂ ਹੁੰਦਾ, ਪਰ ਇਹ ਨਹੀਂ ਹੁੰਦਾ ਕਿ ਆਸ਼ਕ ਨੂੰ ਇਹ ਹੱਕ ਹੋਵੇ ਕਿ ਉਹ ਕਿਸੇ ਦੀ ਜਾਨ ਲੈ ਸਕੇ। ਕਿਸੇ ਨੂੰ ਵੀ ਇਹ ਹੱਕ ਨਾ ਤਾਂ ਰੱਬ ਨੇ ਦਿੱਤਾ, ਨਾ ਕੋਈ ਕਾਨੂੰਨ ਦਿੰਦਾ ਦੁਨੀਆ ਦੇ ਵਿੱਚ। ਪਰ ਪਤਾ ਨਹੀਂ ਕਿਉਂ ਅੱਜ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਲੋਕ ਆਪਣੇ ਆਪ ਨੂੰ ਰੱਬ ਤੋਂ ਵੀ ਉੱਤੇ ਸਮਝਦੇ ਆ ਤੇ ਹਰ ਇੱਕ ਉਹ ਘਟਨਾ ਨੂੰ ਅੰਜਾਮ ਦਿੰਦੇ ਆ ਕਿ ਜਿਹੜਾ ਕਿ ਕਿਸੇ ਦੇ ਕੋਲ ਹੱਕ ਨਹੀਂ ਹੁੰਦਾ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਇਹ ਮੁੰਡਾ ਗੁਰਵਿੰਦਰ ਸਿੰਘ, ਜਿਹਦੀ ਮੌਤ ਹੋਈ ਆ, ਇਹਨੂੰ ਇਹਦੀ ਹੀ ਘਰਵਾਲੀ ਨੇ ਮਾਰ ਦਿੱਤਾ। ਕੱਲਾ ਕੱਲਾ ਪੁੱਤ ਸੀਗਾ, ਘਰੇ ਇਕੱਲੇ ਰਹਿੰਦੇ ਸੀਗੇ ਔਰ ਇਹਦੇ ਮੰਮੀ ਡੈਡੀ ਇਸ ਟਾਈਮ ਦੇ ਉੱਤੇ ਕੈਨੇਡਾ ਦੇ ਵਿੱਚ ਸੀਗੇ ਤੇ ਇੱਕ ਔਰਤ ਦਾ ਪਹਿਲਾਂ ਹੀ ਚੱਕਰ ਚੱਲਦਾ ਸੀਗਾ, ਕੈਨੇਡਾ ਦੇ ਵਿੱਚ ਵੀ ਦੋਨਾਂ ਦਾ ਚੱਕਰ ਚੱਲਦਾ ਸੀਗਾ ਤੇ ਕੈਨੇਡਾ ਤੋਂ ਦੋਨੋਂ ਹੀ ਡਿਪੋਰਟ ਹੋ ਕੇ ਆਏ ਸੀਗੇ, ਰੁਪਿੰਦਰ ਕੌਰ ਤੇ ਇਹਦਾ ਆਸ਼ਿਕ। ਦੋਨਾਂ ਦਾ ਅਫੇਅਰ ਉੱਥੇ ਵੀ ਚੱਲਦਾ ਸੀਗਾ, ਇੱਥੇ ਵੀ ਚੱਲਦਾ ਸੀ। ਸੋ ਦੋਨਾਂ ਨੇ ਪਲੈਨਿੰਗ ਕੀਤੀ ਕਿ ਕਿਸ ਤਰ੍ਹਾਂ ਅਸੀਂ ਆਪਣੇ ਰਾਹ ਦਾ ਰੋੜਾ ਕੱਢੀਏ ਰਸਤੇ ਦੇ ਵਿੱਚੋਂ, ਤੇ ਇਹਨੂੰ ਕੀ ਕੀਤਾ, ਰਾਤ ਨੂੰ ਇਕੱਲੇ ਸੀ ਘਰੇ, ਗੋਲੀਆਂ ਦੇ ਕੇ ਸੁਆਤਾ ਤੇ ਗਲਾ ਘੁੱਟ ਕੇ ਮਾਰ ਦਿੱਤਾ। ਤੇ ਉੱਥੇ ਹੀ ਮੌਕੇ ਤੇ ਆਸ਼ਿਕ ਸੀਗਾ ਕੋਲ, ਤੇ ਪੁਲਿਸ ਨੂੰ ਰਾਤ ਨੂੰ ਕਾਲ ਕੀਤੀ ਕਿ ਸਾਡੇ ਘਰੇ ਚੋਰੀ ਹੋ ਗਈ।
ਜਦੋਂ ਪੁਲਿਸ ਨੇ ਜ਼ੋਰ ਪਾ ਕੇ ਤਹਿਕੀਕਾਤ ਕੀਤੀ, ਸ਼ੱਕ ਹੋਇਆ, ਇਨਕੁਆਇਰੀ ਕੀਤੀ, ਤਾਂ ਰੁਪਿੰਦਰ ਕੌਰ ਜ਼ਿਆਦਾ ਟਾਈਮ ਨਾ ਟਿਕ ਸਕੀ ਆਪਣੇ ਪਲਾਨ ਦੇ ਉੱਤੇ ਔਰ ਉਸ ਨੇ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਕਿ ਕਿਸ ਤਰ੍ਹਾਂ ਮੈਂ ਇਸ ਨੂੰ ਮਾਰਿਆ। ਔਰ ਉੱਥੇ ਹੀ ਇਸਦੀ ਭੈਣ ਦੀ ਪੁਲਿਸ ਨੂੰ ਕਾਲ ਜਾਂਦੀ ਆ, FIR ਹੁੰਦੀ ਆ ਕਿ ਇਸ ਔਰਤ ਨੇ ਸਾਡੇ ਭਰਾ ਨੂੰ ਜ਼ਮੀਨ ਦੇ ਲਈ ਮਾਰਿਆ, ਕਿਉਂਕਿ ਦੱਸਿਆ ਜਾ ਰਿਹਾ ਮੁੰਡੇ ਦੇ ਕੋਲ 25 ਤੋਂ 30 ਕਿੱਲੇ ਜ਼ਮੀਨ ਸੀਗੀ ਔਰ ਮੁੰਡੇ ਨੇ ਇੰਨੀ ਰਾਣੀ ਵਾਂਗੂ ਰੱਖਿਆ ਸੀਗਾ। ਪਹਿਲਾਂ ਤਾਂ ਇਹਨੂੰ ਕੈਨੇਡਾ ਭੇਜਿਆ ਸੀ, ਉੱਥੇ ਇਹਨੇ ਵਾਰਦਾਤ ਕੀਤੀ, ਦੋਨਾਂ ਨੇ ਮਿਲ ਕੇ ਇਹਨਾਂ ਨੂੰ ਡਿਪੋਰਟ ਕੀਤਾ। ਫਿਰ ਇੱਥੇ ਵੀ ਮੁੰਡੇ ਨੇ ਸਕਾਰਪੀਓ ਗੱਡੀ ਲੈ ਕੇ ਦਿੱਤੀ ਸੀਗੀ ਇਹਨੂੰ ਤੇ ਬੁਟੀਕ, ਕਹਿੰਦਾ ਕਹਾਉਂਦਾ ਬੁਟੀਕ ਕਰਵਾ ਕੇ ਦਿੱਤਾ ਹੋਇਆ ਸੀਗਾ। ਪੂਰੀ ਮਤਲਬ ਕਿ ਨਜ਼ਾਰੇ ਦੀ ਲਾਈਫ ਜੀ ਰਹੀ ਸੀ, ਕੋਈ ਕਮੀ ਨਹੀਂ ਸੀ, ਕੋਈ ਪੇਸ਼ੀ ਨਹੀਂ ਸੀ। ਪਰ ਫਿਰ ਵੀ ਕੀ ਐਸੀ ਵਜ੍ਹਾ ਰਹੀ ਕਿ ਇਹਨੇ ਉਸ ਮਾਪਿਆਂ ਦਾ ਕੱਲਾ ਕੱਲਾ ਪੁੱਤ ਮਾਰਤਾ, ਉਹਨਾਂ ਦੀ ਪੂਰੀ ਦੁਨੀਆ ਹੀ ਖਤਮ ਕਰਤੀ। ਇਸ ਦੀ ਭੈਣ ਨੇ ਇਹ ਬਿਆਨ ਦਿੱਤਾ ਕਿ ਇਸ ਔਰਤ ਨੇ ਮੇਰੇ ਭਰਾ ਨੂੰ ਜ਼ਮੀਨ ਦੇ ਲਈ ਮਾਰਿਆ, ਕਿਉਂਕਿ ਮੇਰਾ ਭਰਾ ਹਮੇਸ਼ਾ ਮੈਨੂੰ ਕਾਲ ਤੇ ਉੱਤੇ ਕਹਿੰਦਾ ਹੁੰਦਾ ਸੀ ਕਿ ਮੇਰੀ ਘਰ ਵਾਲੀ ਦੇ ਕਿਸੇ ਨਾ ਕਿਸੇ ਨਾਲ ਨਾਜਾਇਜ਼ ਸੰਬੰਧ ਆ, ਤੇ ਮੈਂ ਉਹਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਨਹੀਂ, ਇਹ ਤੇਰੀ ਪਤਨੀ ਆ, ਇਹਨੂੰ ਇਸ ਤਰ੍ਹਾਂ ਸ਼ੱਕ ਦੀ ਨਿਗਾਹ ਨਾਲ ਨਾ ਦੇਖ, ਅਗਰ ਜਿੰਨਾ ਤੂੰ ਸ਼ੱਕ ਕਰੇਗਾ ਓਨਾ ਤੁਹਾਡਾ ਰਿਸ਼ਤਾ ਖੋਖਲਾ ਹੋਏਗਾ। ਮੈਂ ਆਪਣੇ ਭਰਾ ਦੇ ਉੱਤੇ ਯਕੀਨ ਨਹੀਂ ਕੀਤਾ, ਸਿਰਫ ਔਰ ਸਿਰਫ ਕਿਉਂਕਿ ਮੇਰੀ ਭਾਬੀ ਬਹੁਤ ਸਹੀ ਸੀ ਮੇਰੇ ਲਈ। ਇਹ ਰਿਸ਼ਤਾ ਇੰਨਾ ਕੁ ਪਵਿੱਤਰ ਹੁੰਦਾ, ਤੁਹਾਨੂੰ ਪਤਾ ਕਿ ਕੋਈ ਇਸ ਤਰ੍ਹਾਂ ਸ਼ੱਕ ਵੀ ਨਹੀਂ ਕਰ ਸਕਦਾ। ਪਰ ਅੱਜ ਦੇ ਇਸ ਟਾਈਮ ਦੇ ਵਿੱਚ ਇਸ ਔਰਤ ਨੇ ਸਾਰਿਆਂ ਨੂੰ ਸ਼ਰਮਸਾਰ ਕੀਤਾ ਤੇ ਹਰ ਉਹ ਰਿਸ਼ਤੇ ਨੂੰ ਛਿੱਕੇ ਉੱਤੇ ਟੰਗਿਆ। ਨਾ ਇਹਨੇ ਆਪਣੇ ਸਹੁਰੇ ਪਰਿਵਾਰ ਦਾ ਸੋਚਿਆ ਕਿ ਉਹਨਾਂ ਦਾ ਇਕੱਲਾ ਇਕੱਲਾ ਪੁੱਤ ਆ, ਤੂੰ ਆਸ਼ਕੀ ਕਰਨੀ ਆ, ਤੂੰ ਕੁਛ ਵੀ ਕਰਨਾ, ਤੂੰ ਡਿਵੋਰਸ ਲੈ ਲਾ, ਅਲੱਗ ਰਹਿਣ ਲੱਗ ਜਾ, ਪਰ ਕਿਸੇ ਦੇ ਪੁੱਤ ਨੂੰ ਕਿਉਂ ਮਾਰੀ? ਉਹਨਾਂ ਦੀ ਪੂਰੀ ਕੁੱਲ ਹੀ ਖਤਮ ਕਰਕੇ ਰੱਖਤੀ। ਔਰ ਇਹਦੀ ਭੈਣ ਦਾ ਸੀ ਕਿ ਇਹਨੇ ਇਸ ਲਈ ਮਾਰਿਆ ਕਿ ਉਹਨੇ ਸਾਡੀ ਜ਼ਮੀਨ ਦੇ ਉੱਤੇ ਅੱਖ ਸੀ ਕਿ ਨਾ ਮੈਂ ਡਿਵੋਰਸ ਲੈਣਾ, ਨਾ ਮੈਂ ਇਹ ਘਰ ਛੱਡਣਾ, ਮੇਰੇ ਘਰ ਵੀ ਮੇਰਾ ਹੋਏਗਾ, ਇਹ ਜ਼ਮੀਨ ਜਾਇਦਾਦ ਵੀ ਮੇਰੀ ਹੋਏਗੀ ਔਰ ਅਸੀਂ ਬਾਅਦ ਦੇ ਵਿੱਚ ਦੋਨੋਂ ਹੀ ਨਜ਼ਾਰੇ ਲਵਾਂਗੇ। ਸੋ ਇਹ ਪਲੈਨਿੰਗ ਦੇ ਚੱਕਰ ਇਹਨਾਂ ਨੇ ਮੇਰੇ ਭਰਾ ਨੂੰ ਮਾਰ ਦਿੱਤਾ ਔਰ ਜੋ ਕਿ ਸਾਡੇ ਲਈ ਬਹੁਤ ਹੀ ਬੁਰੀ ਖਬਰ ਆ। ਹੁਣ ਹਰ ਇੱਕ ਉਹ ਪੰਜਾਬੀ ਨੂੰ ਸੋਚਣ ਤੇ ਮਜਬੂਰ ਹੋਣਗੇ ਕਿ ਕੀ ਯਾਰ ਇਹ ਸੱਚਮੁੱਚ ਏਦਾਂ ਹੋ ਰਿਹਾ? ਹਰ ਇੱਕ ਦਿਨ ਕਿਤੇ ਨਾ ਕਿਤੇ ਗੋਲੀ ਚੱਲ ਜਾਂਦੀ ਆ, ਹਰ ਇੱਕ ਨਾ ਇੱਕ ਦਿਨ ਏਦਾਂ ਦੀ ਖਬਰ ਆ ਜਾਂਦੀ ਹੈ ਕਿ ਕੋਈ ਮੁੰਡਾ ਪੈਸੇ ਲੈ ਕੇ ਭੱਜ ਗਿਆ, ਕੈਨੇਡਾ ਤੋਂ ਵਾਪਸ ਨਹੀਂ ਆ ਰਿਹਾ, ਕੋਈ ਕੁੜੀ ਚਲੇ ਗਈ, ਉਹ ਵਾਪਸ ਨਹੀਂ ਆ ਰਹੀ, ਕੋਈ ਕੁਛ ਹੋ ਗਿਆ, ਕੋਈ ਕੁਛ ਹੋ ਗਿਆ। ਕੋਈ ਵੀ ਏਦਾਂ ਦਾ ਕੋਈ ਦਿਨ ਸਾਫ਼ ਸੁਥਰਾ ਨਹੀਂ ਚੜ੍ਹ ਰਿਹਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ। ਤੇ ਹੁਣ ਉਹ ਲੋਕਾਂ ਦੀ ਵੀ ਕਿਤੇ ਨਾ ਕਿਤੇ ਸੋਚ ਬਹੁਤ ਹੀ ਜ਼ਿਆਦਾ ਵਧੀਆ, ਜਿਹੜੇ ਘਰ ਤੋਂ ਨਿਕਲੇ ਸੀ ਕਿ ਪੈਸੇ ਕਮਾ ਕੇ ਅਸੀਂ ਵਾਪਸ ਆਵਾਂਗੇ, ਆਪਣਾ ਘਰ ਸਵਾਰਾਂਗੇ, ਪਰ ਉਹ ਇੱਕ ਵਾਰ ਪੰਜਾਬ ਨੂੰ ਛੱਡ ਕੇ ਗਏ ਤੇ ਮੁੜ ਕੇ ਉਹਨਾਂ ਨੇ ਪੰਜਾਬ ਵੱਲ ਨਹੀਂ ਦੇਖਿਆ। ਕਿਉਂ ਨਹੀਂ ਦੇਖਿਆ? ਜਦੋਂ ਐਦਾਂ ਦੀਆਂ ਘਟਨਾ ਆਉਂਦੀਆਂ ਤਾਂ ਹਰ ਕੋਈ ਦਹਿਲ ਜਾਂਦਾ ਕਿ ਅਸੀਂ ਹੁਣ ਕਰੀਏ ਤਾਂ ਕਰੀਏ ਕੀ, ਕਿਉਂ ਜਾਈਏ ਉਸ ਪੰਜਾਬ ਦੇ ਵਿੱਚ ਜਿੱਥੇ ਸਾਨੂੰ ਆਪਣਿਆਂ ਦਾ ਹੀ ਨਹੀਂ ਭਰੋਸਾ ਕਿ ਉਹਨਾਂ ਨੇ ਸਾਡੇ ਨਾਲ ਕਦੋਂ ਕੀ ਕਰ ਜਾਣਾ।
ਹੁਣ ਇਸ ਮੁੰਡੇ ਦੇ ਬਾਰੇ ਸਾਰੇ ਇਹ ਕਹਿ ਰਹੇ ਆ, ਪੂਰਾ ਪਿੰਡ ਇਹਦੀ ਮੁੰਡੇ ਦੀ ਗਵਾਹੀ ਭਰ ਰਿਹਾ ਕਿ ਇਸ ਦੇ ਵਰਗਾ ਕੋਈ ਬੀਬਾ ਮੁੰਡਾ ਨਹੀਂ ਸੀ। ਪਰ ਜਿੱਥੇ ਕਿ ਕੁੜੀ ਦੇ ਬਾਰੇ 'ਚ ਸਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਪਏ ਆ, ਇਸ ਕੁੜੀ ਨੇ ਕਿਸੇ ਦੇ ਬਾਰੇ ਵੀ ਬਿਲਕੁਲ ਵੀ ਨਹੀਂ ਸੋਚਿਆ। ਕਿਉਂ ਇੰਨੀ ਅੰਨ੍ਹੀ ਹੋ ਗਈ ਸੀ? ਕਿਹੜੀ ਇਹਦੇ ਵਿੱਚ ਐਡੀ ਹਵਸ ਔਰ ਐਡੀ ਕੀ ਆਸ਼ਕੀ ਦੇ ਭੇਟ ਇੱਕ ਮੁੰਡੇ ਨੂੰ ਚਾੜ੍ਹ ਦਿੱਤਾ? ਕੀ ਵਿਗਾੜਿਆ ਸੀ ਉਹਨੇ ਕਿਸੇ ਦਾ? ਠੀਕ ਆ, ਸਾਰੇ ਹਰ ਕਿਸੇ ਕੋਈ ਕਹਿੰਦਾ ਕਿ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ, ਕਦੋਂ ਵੀ ਕਿਤੇ ਵੀ ਹੋ ਸਕਦਾ, ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਇੱਕ ਫੈਸਲੇ ਦੇ ਨਾਲ ਕਿਸੇ ਦੀ ਜ਼ਿੰਦਗੀ ਹੀ ਤਬਾਹ ਹੋ ਜਾਵੇ, ਉਹਦੀ ਜ਼ਿੰਦਗੀ ਹੀ ਖਤਮ ਹੋ ਜਾਵੇ। ਸੋ ਇਹ ਤੁਹਾਨੂੰ ਕੋਈ ਵੀ ਹੱਕ ਨਹੀਂ ਦਿੰਦਾ ਤੇ ਨਾ ਹੀ ਇਹ ਪਿਆਰ ਦੇ ਵਿੱਚ ਕਿਸੇ ਨੂੰ ਜਾਇਜ਼ ਆ। ਮੁੰਡੇ ਨੇ ਤੂੰ ਇੱਕ ਵਾਰ ਵੀ, ਘਰ ਦੇ ਕਹਿ ਰਿਹਾ, ਇੱਕ ਵਾਰ ਵੀ ਉਹ ਦੱਸ ਦਿੰਦੀ ਕਿ ਅਸੀਂ ਨਹੀਂ ਰਹਿਣਾ, ਮੇਰੇ ਨਾਲ ਨਹੀਂ ਬਣਦੀ ਇਹਦੀ, ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ, ਤਾਂ ਸਾਨੂੰ ਕੋਈ ਕੁੜੀਆਂ ਦਾ ਘਾਟਾ ਨਹੀਂ ਸੀ, ਤਾਂ ਇਹਨੂੰ ਜਾਣ ਦਿੰਦੇ ਕਿ ਤੂੰ ਜਾ, ਅਸੀਂ ਆਪਣਾ ਮੁੰਡਾ ਨਹੀਂ ਮਰਵਾਉਣਾ ਸੀ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ, ਸਾਨੂੰ ਇਹਦੇ ਕਾਲੇ ਦਿਲ ਦਾ ਨਹੀਂ ਪਤਾ ਸੀਗਾ ਕਿ ਇਹਦੇ ਦਿਲ ਦੇ ਵਿੱਚ ਕੀ ਆ ਕੀ ਨਹੀਂ। ਤੇ ਪਤਾ ਹੋਣ ਲੱਗਾ ਕਿ ਇਹਦੀ ਅੱਖ ਸਾਡੀ ਪ੍ਰਾਪਰਟੀ ਦੇ ਉੱਪਰ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਮੁੰਡੇ ਨੇ, ਜਿਹਨੇ ਆਪਣੀ ਇੱਕ ਘਰ ਵਾਲੀ ਨੂੰ ਸਕਾਰਪੀਓ ਗੱਡੀ ਲੈ ਕੇ ਦਿੱਤੀ ਹੋਵੇ, ਵਧੀਆ ਵਧੀਆ ਇੱਕ ਬੁਟੀਕ ਖੋਲ੍ਹ ਕੇ ਦਿੱਤਾ ਹੋਵੇ, ਤੇ ਉਹਨੂੰ ਕਿਸੇ ਚੀਜ਼ ਦੀ ਘਾਟ ਹੁੰਦੀ ਆ। ਪਰ ਤੁਹਾਨੂੰ ਪਤਾ ਕਿ ਆਸ਼ਕੀ ਦੀ ਪੱਟੀ ਕਿਸੇ ਦੇ ਘਰ ਨੂੰ ਵੀ 1 ਮਿੰਟ ਲਾਉਂਦੀ ਹੈ ਪੱਟਣ ਲਈ। ਸੋ ਹੁਣ ਪੂਰਾ ਇਹਨਾਂ ਦਾ ਘਰ ਪੱਟ ਕੇ ਰੱਖ ਦਿੱਤਾ ਗੁਰਵਿੰਦਰ ਸਿੰਘ ਦਾ। ਉਹਨਾਂ ਦੇ ਮਾਂ-ਬਾਪ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਉਹਨਾਂ ਦਾ ਇਕੱਲਾ ਹੀ ਪੁੱਤ ਸੀਗਾ। ਹੁਣ ਉਹ ਕੀ ਕਰਨਗੇ, ਕਿੱਥੇ ਲੈ ਕੇ ਜਾਣਗੇ ਇੰਨੀ ਜ਼ਮੀਨ ਜਾਇਦਾਦ? ਹੁਣ ਇਹ ਬੈਠੀ ਜੇਲ੍ਹਾਂ ਦੇ ਪਿੱਛੇ, ਜੇਲ੍ਹ ਦੇ ਪਿੱਛੇ ਬੈਠੀ ਆ, ਜਿੱਥੇ ਕਿ ਇਹਨੇ ਸੋਚਿਆ ਸੀਗਾ ਕਿ ਮੈਂ ਸਾਰੀ ਉਮਰ ਇਹਦੀ 30-35 ਕਿੱਲੇ ਜ਼ਮੀਨ ਆ ਜਿਹੜੀ ਬੈਠ ਕੇ ਖਾਊਂਗੀ, ਪੂਰਾ ਪਲਾਨ ਬਣਾਇਆ ਸੀ। ਪਰ ਹੁਣ ਕੀ ਬਣਿਆ? ਜ਼ਿੰਦਗੀਆਂ ਕਿੰਨੀਆਂ ਖਰਾਬ ਹੋ ਗਈਆਂ। ਖੁਦ ਵੀ ਆਪ ਵੀ ਜੇਲ੍ਹ ਦੇ ਵਿੱਚ ਬੈਠੂਗੀ, ਉਹਦਾ ਆਸ਼ਿਕ ਵੀ ਜੇਲ੍ਹ ਦੇ ਵਿੱਚ ਬੈਠੂਗਾ ਤੇ ਇਹਨਾਂ ਦਾ ਪੂਰਾ ਪਰਿਵਾਰ ਵੀ ਖਤਮ ਕਰਤਾ ਗੁਰਵਿੰਦਰ ਸਿੰਘ ਦਾ। ਸੋ ਹੁਣ ਕਿੱਥੇ ਖਾਣੀਆਂ ਸੀ ਉਹਨੇ ਇਹ 30-35 ਕਿੱਲੇ ਦੀ ਜ਼ਮੀਨ? ਕਹਿੰਦੀ ਸੀ ਮੈਂ ਬਹਿ ਕੇ ਖਾਊਂਗੀ, ਹੁਣ ਬਹਿ ਕੇ ਖਾਏਗੀ ਜੇਲ੍ਹ ਦੀਆਂ ਰੋਟੀਆਂ। ਔਰ ਐਸੇ ਤਰ੍ਹਾਂ ਸਰਬਜੀਤ ਕੌਰ ਦਾ ਵੀ ਤੁਹਾਨੂੰ ਪਤਾ ਹੈ ਕਿ ਉਹਨੇ ਵੀ ਪੂਰੇ ਧਰਮ ਦੇ ਨਾਂ ਤੇ ਧਰਮ ਨੂੰ ਛਿੱਕੇ ਤੇ ਟੰਗ ਕੇ ਉਹ ਲਾਈਨਾਂ ਪਾਰ ਕਰਤੀਆਂ ਜਿਹੜੀਆਂ ਬਾਰੇ ਕੋਈ ਸੋਚ ਵੀ ਨਹੀਂ ਸਕਿਆ। ਹਰ ਕੋਈ ਉਸ ਦੇ ਕੇਸ ਦੇ ਵਿੱਚ ਵੀ ਕਹਿ ਰਿਹਾ, ਚਾਹੇ ਉਹ ਪਾਕਿਸਤਾਨੀ ਹੀ ਕਿਉਂ ਨਾ ਹੋਵੇ, ਉਹਨਾਂ ਨੇ ਵੀ ਇਸ ਚੀਜ਼ ਦੀ ਹਾਮੀ ਭਰੀ ਆ ਕਿ ਆਸ਼ਿਕ ਜੋ ਮਰਜ਼ੀ ਕਰੇ ਪਰ ਕਿਸੇ ਨੂੰ ਯੂਜ਼ ਨਾ ਕਰੇ, ਕਿਸੇ ਨੂੰ ਠੇਸ ਨਾ ਪਹੁੰਚਾਵੇ। ਇਹਨਾਂ ਨੇ ਆਸ਼ਕੀ ਕਰਨੀ ਸੀ, ਹੋਰ ਰਸਤੇ ਬਹੁਤ ਸੀ, ਪਰ ਬਾਬੇ ਨਾਨਕ ਦਾ ਨਾਂ ਯੂਜ਼ ਨਾ ਕਰਦੇ। ਸੋ ਇਸ ਘਟਨਾ ਨੂੰ ਵੀ ਸਾਰੇ ਹੀ ਨਾ ਸਾਰੇ ਸ਼ਰਮਨਾਕ ਦੱਸਦੇ ਪਏ ਆ। ਔਰ ਜੋ ਇਸ ਘਟਨਾ ਨੇ, ਰੁਪਿੰਦਰ ਕੌਰ ਨੇ ਜੋ ਘਟਨਾ ਕੀਤੀ ਆ, ਜੋ ਹਰਕਤ ਕੀਤੀ ਆ, ਇਸ ਦਾ ਕੋਈ ਵੀ ਮਾਫੀ ਦੀ ਹੱਕਦਾਰ ਨਹੀਂ ਆ। ਇਸ ਨੂੰ ਸਾਰੇ ਕਹਿ ਰਹੇ ਆ ਕਿ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਜੋ ਇਹ ਚਾਹੁੰਦੀ ਸੀ ਉਹ ਇਹਨੂੰ ਨਹੀਂ ਮਿਲਿਆ, ਔਰ ਮਿਲਿਆ ਤਾਂ ਮਿਲਿਆ ਕਿ ਉਹ ਘਰਦਿਆਂ ਨੂੰ ਅੰਧੇਰਾ ਮਿਲਿਆ ਜਿਨ੍ਹਾਂ ਦਾ ਇਹਨੇ ਇਕੱਲਾ ਹੀ ਇਕੱਲਾ ਪੁੱਤ ਮਾਰ ਦਿੱਤਾ। ਸੋ ਹੁਣ ਪੰਜਾਬ ਨੂੰ ਸੋਚਣ ਦੀ ਜ਼ਰੂਰਤ ਆ, ਪੰਜਾਬ ਹੈ ਤਾਂ ਹੈ ਕਿੱਥੇ? ਹੁਣ ਪਤਾ ਲੱਗਦਾ ਕਿ ਪਰਦੇਸੀ ਕਿਉਂ ਨਹੀਂ ਵਾਪਸ ਆਉਂਦੇ। ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ ਵੀਰਿਓ। ਹੁਣ ਆਪਾਂ ਨੂੰ ਉਸ ਪਵਿੱਤਰ ਰਿਸ਼ਤੇ ਤੇ ਵੀ ਭਰੋਸਾ ਨਹੀਂ ਰਿਹਾ ਜਿਹਨੂੰ ਕਿ ਕਦੇ ਅੱਜ ਤੱਕ ਕੋਈ ਸਹੁੰ ਵੀ ਨਹੀਂ ਸੀ ਖਾਂਦਾ ਹੁੰਦਾ ਰਿਸ਼ਤੇ ਦੀ। ਸੋ ਦੇਖੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ ਇਸ ਨਾਲ, ਕੀ ਨਹੀਂ ਹੋਏਗਾ, ਜੋ ਵੀ ਹੋਰ ਅਪਡੇਟ ਆਏਗੀ, ਕੀ ਸਜ਼ਾ ਹੁੰਦੀ ਆ, ਕੀ ਹੋਰ ਇਹ ਕਬੂਲਨਾਮੇ ਕਰ ਰਹੀ ਹੈ, ਕਿਉਂਕਿ ਫਿਲਹਾਲ ਰਿਮਾਂਡ ਦੇ ਉੱਤੇ ਆ। ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ ਤੇ ਬਾਕੀ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਇਆ, ਇਸ ਦੇ ਲਈ ਤੁਹਾਡੇ ਕੀ ਵਿਚਾਰ ਨੇ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਪੰਜਾਬੀਓ, ਅਗਰ ਹੋਰ ਨਵੀਂ ਨਿਊਜ਼ ਦੇ ਲਈ।